ਕਿ ਬਾਈ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੱਸੇ ਲੱਖੇ ਨਾਲ ਪਹੁੰਚ ਚੁੱਕੇ ਆਪਾਂ। ਚਲੋ ਅੱਜ ਲੱਖਾ ਦਾ ਹੈ ਨਹੀਂ, ਜੱਸਾ ਹੀ ਗੱਲ ਗੂੰਜੂਗਾ। ਤੇ ਬਾਈ ਨੂੰ ਪੰਜ ਛੇ ਦੇ ਲਾਵੇ ਝੋਟੀਆਂ ਸੇਲ ਨਾਲ ਗਾਵਾਂ ਵੀ ਆ। ਤੇ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ।
ਹੋਰ ਸੁਣਾਓ ਜੀ?
ਵਧੀਆ ਵਧੀਆ, ਕਿਰਪਾ ਤੁਹਾਡੀ।
ਅੱਜ ਕਿੱਧਰ ਗਏ ਚੁੱਪਰ?
ਉਹ ਮਜੀਠੇ ਗਿਆ ਸੀ ਕੰਮ ਹੀ ਥੋੜਾ ਜਿਹਾ। ਹਾਂਜੀ, ਹੋਰ ਸੁਣਾਓ?
ਵਾਹ ਵਧੀਆ ਮੇਰਾ ਲੈ ਕੈਮਰਾ ਨਾਲ ਬਾਹਰ ਗਿਆ ਮਹੀਨਾ ਕੁ।
ਤੁਸੀਂ ਇਕੱਲੇ ਜਾਂਦੇ ਅੱਜ?
ਹੋਰ ਸੁਣਾਓ ਤੁਸੀਂ?
ਇਕੱਲੇ ਇਕੱਲੇ ਦੋਵੇਂ ਅੱਜ।
ਹੋਰ ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ ਸੰਦੀਪ ਵੀਰ, ਚੜ੍ਹਦੀ ਕਲਾ।
ਠੀਕ ਆ ਮਨ ਬੋਲੋ।
ਮਾਲ ਸੰਦੀਪ ਵੀਰ ਤੁਹਾਨੂੰ ਦੱਸਿਆ ਅੱਧੇ ਘੰਟੇ ਦੀ ਖੇਡ ਹੁੰਦੀ ਹੈ।
ਹਾਂ, ਇਹ ਰਹਿ ਗਿਆ ਸਹੀ।
ਅੱਧੇ ਘੰਟੇ ਸੰਦੀਪ ਵੀਰ ਵੇਚ ਜਾਂਦਾ ਸਾਰਾ ਕੁਝ।
ਵੇਖ ਜਾਂਦਾ ਚੰਗੇ ਪਸ਼ੂ ਲੈ ਕੇ ਜਾਣਾ।
ਸੰਦੀਪ ਵੀਰ ਡੰਗਰ ਚੰਗੇ ਲਈਦੇ ਵਧੀਆ, ਇੱਕ ਇੱਕ ਸੰਦੀਪ ਵੀਰ ਘਰ ਚੋਂ ਲੱਭ ਕੇ ਲਈਦਾ।
ਨਾਲੇ ਭਾਅ ਵੀ ਚੰਗਾ ਹੁੰਦਾ ਨਾ।
ਹਾਂਜੀ, ਭਾਅ ਚੰਗਾ ਸੰਦੀਪ ਵੀਰ, ਸਾਰੇ ਬਾਜ਼ਾਰ ਨਾਲੋਂ ਚੰਗਾ ਹੀ ਆ।
ਬਸ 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 ਬਸ, ਹਾਂ ਭਾਅ ਬਿਲਕੁਲ ਬਾਈ, ਬਿਲਕੁਲ ਜੀ ਬਿਲਕੁਲ।
ਜੇ ਚੰਗਾ ਡੰਗਰ ਲੱਭੀਏ ਸੰਦੀਪ ਖਲੋਂਦਾ ਹੀ ਨਹੀਂ ਆ। ਉਸ ਵੇਲੇ ਸੰਦੀਪ ਵੀਰ ਇੱਕ ਇੱਕ ਮਹੀਂ ਦਲਾਲ ਵਾਧੂ ਆਪਣੇ ਬਾਬੇ ਦੀ ਕਿਰਪਾ, ਇੱਕ ਇੱਕ ਮਹੀਂ ਟੋਕੇ ਲਈਦੀ ਆ।
ਹਾਂ ਹਾਂ ਹਾਂ।
ਅਗਲੇ ਨੂੰ ਆਣਾ ਸੰਦੀਪ ਵੀਰ ਰਕਮ ਲਾਉਣੀ ਕਿਨੂੰ ਸਾਰਾ ਨਾ ਲੱਗੇ।
ਨਹੀਂ ਨਹੀਂ, ਨਾ ਨਾ, ਬਿਲਕੁਲ ਜੀ।
ਹਾਂਜੀ, ਉਹ ਤਾਂ ਵੇਚਣ ਨੂੰ ਸੰਦੀਪ ਵੀਰ ਫਿਰ ਵਪਾਰੀ ਕੋਲ ਮਾਲ ਫੜੀ ਜਾਈਏ ਦਿਹਾੜੀ ਦਾ।
ਉਹ ਤਾਂ ਫਿਰ ਹੈਗਾ ਹੀ ਬਾਈ ਜੀ ਮੈਨੂੰ।
ਆਪਾਂ ਨਾ ਥੋੜੀ ਜਿਹੀ ਮਿਹਨਤ ਜ਼ਿਆਦਾ ਕਰ ਲਈਦੀ।
ਠੀਕ ਆ।
ਹਾਂਜੀ, ਪਸ਼ੂ ਚੰਗਾ ਵੇਖ ਕੇ ਲਿਆਉਣਾ।
ਬਿਲਕੁਲ। ਅੱਜ ਫਿਰ ਕਿੰਨੀਆਂ?
ਅੱਜ ਸੰਦੀਪ ਵੀਰ ਦੋ ਤਿੰਨ ਗਾਈਆਂ ਤੇ ਦੋ ਤਿੰਨ ਮੱਝਾਂ।
ਮੇਰਾ ਬੂਰੀ ਸਿਰਾ
ਇਹ ਸੰਦੀਪ ਵੀਰ ਦੂਜੇ ਸੂਏ ਝੋਟੀ ਆ।
ਤੂੰ ਕੱਢੀ ਆਈ ਹੋਈ ਹੈ, ਚੰਗੀ ਬੜੀ।
ਵੇਖੋ ਸੰਦੀਪ ਵੀਰ ਝੋਟੀ।
ਕਿੰਨਾ ਕੈਮਰਾਮੈਨ ਜੀ ਆ ਜਾਓ। ਅੱਜ ਕੈਮਰਾ ਬਦਲਦਾ ਸੀ, ਅੱਜ ਤੁਹਾਡੇ ਪਿੰਡ ਦਾ ਕੈਮਰਾਮੈਨ
ਹਾਂਜੀ, ਇਹ ਪਿੰਡ ਦਾ
ਆ ਜਾਓ। ਕਿੰਨਾ ਦਾ ਭਾਈ ਜੀ?
ਸੰਦੀਪ ਗੱਬਣ ਜੇ ਝੋਟੀ, ਬਹੁਤ ਚੰਗਾ ਰਵਾ ਜਿਹੜੀ ਝੋਟੀ ਆ।
ਅੱਛਾ ਅੱਛਾ,
ਹਾਂਜੀ, ਇਹਦੀ ਮਾਂ ਦਾ ਸੀ ਰਿਕਾਰਡ ਆ 20-22 ਕਿਲੋ ਦਾ।
ਠੀਕ ਆ।
ਉਹਦੀ ਸੰਦੀਪ ਬਾਰੇ ਰਵੇ ਤੋਂ ਰਵਾ ਚੁੱਲਦਾ ਤਾਂ ਉਹਦੀ ਕੱਟੀ ਆ ਮਗਰ।
ਖੋਲੀ ਫਿਰ।
ਹਾਂਜੀ
ਲਓ ਜੀ ਵੇਖੋ ਕਰਾਂ ਦੀ ਬੂਰੀ ਪੀਸ ਵੀ ਕੱਢਿਆ ਬਾਈ ਨੇ ਅੱਤ ਦਾ, ਤੇ ਦਿਖਾਓ ਕਰਾਂ ਦੀ ਅੱਖਾਂ ਤੇ ਸਿੰਗ ਕੁਆਲਿਟੀ।
ਹਾਂਜੀ, ਆ ਅੱਖਾਂ ਵੇਖ ਲਓ ਸੰਦੀਪ ਬਰਾਉਨ
ਵੈਸੇ ਚਲੋ ਬੂਰੀ ਬੰਦ ਆਂਦੇ ਨੀਲੇ ਵਿੱਚ ਹੀ, ਅੱਖਾਂ ਥੋੜੀਆਂ ਹੈ ਨਹੀਂ ਗਿਆ, ਪਰ ਬੱਚਾ ਜ਼ਰੂਰ ਮਾਰ ਸਕਦੀ ਆ।
ਅੱਖਾਂ ਸੰਦੀਪ ਥੋੜੀ ਆ, ਮਾਰੂ ਮਾਰੂ ਸੰਦੀਪ।
ਹਾਂ ਬਿਲਕੁਲ। ਤੇ ਲੇਵਾ ਵੇਖ, ਵਾਹ ਜੀ ਵਾਹ, ਕਮਾਲ ਹੀ ਕੀਤੀ ਵੀ ਲੇਵੇ ਨੇ।
ਹਾਂ ਵਾਹ ਵਾਹ।
ਮਾਰਾ ਜਦ ਇੱਕ ਮਿੰਟ ਰੁਕੋ। ਹਾਂ ਕੈਮਰਾ ਦੀ ਫੋਟੋ ਖਿੱਚੋ ਮਾੜਾ ਜਿਹਾ। ਠੀਕ ਆ, ਚਲੋ
ਰੁਕੋ ਰੁਕੋ ਰੁਕੋ, ਉਧਰ ਹੀ।
ਖਿੱਚ ਲਈ। ਤੋਰੋ ਕਰਾਂ ਦੇ, ਤੋਰੋ ਤੋਰੋ। ਭਾਵੇਂ ਕਿੰਨਾ ਦੁੱਧ ਕਰੂਗਾ ਇਹ ਕੀ ਫਿਰ?
ਬੜੀ ਸੰਦੀਪ 15-16 ਕਿਲੋ ਗਾਰੰਟੀ ਨਾਲ ਲੈ ਕੇ।
15 16 ਕਿਲੋ।
ਸਾਫ ਝੋਟੀ ਸੰਦੀਪ ਪੂਰੀ ਪੱਟੀ।
ਝੋਟੀ ਦੱਸੀ ਜਾਂਦੀ ਆ, ਕਰ ਸਕਦੀ, ਕੋਈ ਵੱਡੀ ਗੱਲ ਨਹੀਂ। ਝੋਟੀ ਬਹੁਤ ਸੋਹਣੀ ਆ।
ਜਿਹੜਾ ਵੀਰ ਬੂਰੀ ਦਾ ਸ਼ੌਕੀਨ ਆ ਸੰਦੀਪ,
ਹਾਂ ਬਸ ਰਵਾ ਬਹੁਤ ਚੰਗਾ, ਠੀਕ ਹੈ ਨਾ।
ਇਹਦੇ ਸਿੰਗ ਸੁੰਗ ਫਿਰ ਵੀ ਠੰਡੀ ਹੈ ਝੋਟੀ, ਜਿਹੜਾ ਮਰਜੀ ਫੜੀ ਹੋਵੇ। ਆ ਮਾੜੀ ਜਿਹੀ ਡਰਦੀ ਆ, ਝਾਂਜਰਾਂ ਝੁੰਜਰਾਂ ਪਾਈਆਂ ਨਿੱਕੇ ਜਿਹੇ ਨਿਆਣੇ ਫੜੀ ਫਿਰਦੇ। ਥਣ ਥੂਣ ਵੇਖ ਲਓ ਕਿੱਦਾਂ ਲੱਗਾ।
ਬੋਲੋ ਰੇਟ, ਬੋਲੋ ਰੇਟ।
ਆਪੇ ਦੱਸ।
ਬਸ ਠੀਕ ਆ।
ਤੁਸੀਂ ਦੱਸ ਦਿਓ ਸੰਦੀਪ।
ਨਹੀਂ, ਜੈ ਜੀ।
ਸੰਦੀਪ ਵੀਰੇ, ਹਾਂ ਨਾ ਹੀ ਆ ਨਾ ਮੱਝ।
ਹਾਂ।
ਇੱਕ ਪੰਜੀ ਦੀ ਦੇ।
1,25,000 ਦੀ।
ਹਾਂਜੀ, ਪੰਜ ਹੀ ਛੱਡ ਦਾਂਗੇ।
ਇੱਕ ਵੀਹ ਦੀ।
ਹਾਂਜੀ, ਇੱਕ ਵੀਹ ਦੀ ਸੰਦੀਪ ਝੋਟੀ, ਪੈਸੇ ਲਾ ਕੇ ਵੀ ਨਹੀਂ ਆਉਂਦੀ।
ਜਾਣ ਦੋ, ਬਸ ਠੀਕ ਆ, ਬਿਲਕੁਲ 1,20,000 ਦੇ ਵਿੱਚੋਂ ਮਾਨਤਾਨ ਤੁਹਾਡਾ ਕਰ ਦੇਣਗੇ ਖੁਸ਼ੀ ਨਾਲ, ਜਿੰਨਾ ਮਰਜ਼ੀ ਕਰ ਦੇਣਾ।
ਕਰਦਾ ਸੰਦੀਪ, ਆਹ ਵੇਖ ਲਓ ਸੰਦੀਪ, ਪੂਛ ਵੇਖ ਲਓ ਕਿਦਾਂ ਘੋੜੀ ਦੀ ਪੂਛ।
ਨਹੀਂ ਦੀ ਨੀਲੀ ਦੀ ਆਲੀ ਝੋਟੀ ਸਭ ਨੂੰ ਪਤਾ, ਅੱਜ ਕੱਲ੍ਹ ਟਾਈਮ ਪਤਾ ਕਿਹੜੇ ਚਲੀ ਜਾਂਦਾ, ਉਹ ਲੈਣਾ ਆ, ਠੀਕ ਹੈ ਨਾ?
ਹਾਂਜੀ ਹਾਂਜੀ, ਇਹ ਸੰਦੀਪ ਪੈਸੇ ਲਾ ਕੇ।
ਸਭ ਸਿਆਣੇ ਆ, ਕੋਈ ਜਵਾਕ ਨਹੀਂ ਹੈ, ਬਾਕੀ ਸਾਰਿਆਂ ਨੂੰ ਪਤਾ ਕਿ ਨੀਲੀ ਝੋਟੀ ਆਂਦੀ ਆ। ਚਲੋ ਆਖਰ ਬੱਚਾ ਟੌਪ ਦਾ ਮਾਰ ਸਕਦੇ ਨਹੀਂ।
ਹਾਂਜੀ, ਕਿਸਮਤ ਸਿੰਘ ਮਾਰੂਗੀ ਝੋਟੀ।
ਚਲੋ ਗਾਂ ਕਿਸਮਤ ਕਿਸੇ ਦੀ ਕਿ ਨਹੀਂ। ਬਿਲਕੁਲ ਜੀ ਬਿਲਕੁਲ, ਵੱਡੀ ਝੋਟੀ ਹੈ ਪੂਰੀ, ਮਾਨਦਾਨ ਕਰ ਦੇਣਗੇ ਤੁਹਾਡਾ ਹੋਰ।
ਹਾਂਜੀ, ਪੂਰੀ ਵੱਡੀ ਸੀਨੀਅਰ ਝੋਟੀ ਸੰਦੀਪ,
ਵਾਕਿਆ ਸੀ ਨਹੀਂ ਰਹੀ ਆ ਆਪਣੇ ਵਾਂਗੂ।
ਸੀਨੀਅਰ। ਹਾਂਜੀ, ਆਹ ਸੰਦੀਪ ਦੂਜੇ ਸੂਏ ਝੋਟੀ ਆ, ਇਹਦੇ ਥੱਲੇ ਪੱਕਾ ਠੰਡਾ ਕਰਕੇ 14 ਕਿਲੋ ਦੁੱਧ ਠੰਡਾ ਕਰ,
ਸੂਈ ਆ, 14 ਕਿਲੋ ਦੁੱਧ। ਲਓ ਜੀ, ਇਹ ਵੀ ਵੇਖੋ ਕਰਾਂ ਦੀ ਕੱਟਾ ਕੱਟੀ ਕੱਟੀ ਮਗਰਾ, ਤੇ ਇਹ ਵੀ ਵੇਖੋ ਕਰਾਂ ਦੀ, ਵੇਖੋ ਕਰਾਂ ਲੇਵਾ।
ਮਗਰ ਕੱਟੀ ਸੰਦੀਪ ਸੱਤ।
ਬਹਿ ਜਾ ਬਹਿ ਜਾ ਕਰਾਂ ਜੀ ਬਾਈ ਬਾਈ ਜੀ, ਬਸ ਠੀਕ ਆ। ਲਿਆਓ ਇਹ ਵੀ ਵਿਖਾਓ, ਚੁਆਈ ਵਧੀਆ,
ਮੈਂ ਸੰਦੀਪ ਇੱਕ ਨੰਬਰ ਚਵਾਈ।
ਤੋਰੋ ਕਰਾ ਦੇ। ਕੱਟਾ ਨਾ ਮਗਰ, ਕੱਟੀ ਕੱਟੀ ਕੱਟੀ।
ਕੱਟੀ ਕੱਟੀ ਸੰਦੀਪ, ਕੱਟੀ ਆ ਜਾ ਸੰਦੀਪ, ਕੱਟੀ ਕੱਟੀ ਵਿਖਾ ਲਓ।
ਕੈਮਰਾ ਜੀ ਪਿੱਛੇ ਹੋ ਕੇ ਮਾੜਾ ਥਣ ਵਿਖਾਓ, ਆ ਦਿਖਾਓ, ਵੇਖੋ ਲੇਵਾ, ਠੀਕ ਆ। ਚਲੋ ਹਾਂਜੀ ਫਿਰ ਜੈ ਜੀ,
ਇਹ ਸੰਦੀਪ ਲੱਖ ਦੀ ਦੇ ਦਾਂਗੇ, 14 ਕਿਲੋ ਠੰਡਾ ਕਰਕੇ ਦੁੱਧ, ਵੱਡੀ ਝੋਟੀ ਸੰਦੀਪ, ਠੰਡਾ ਕਰਕੇ 14 ਕਿਲੋ, 7 ਫੈਟ ਇਹਦਾ,
ਨਾ ਛੋਟਾ ਜਿਹਾ ਕਰ, ਥੋੜਾ ਜਿਹਾ।
ਪੰਜ ਹੀ ਛੱਡ ਦਾਂਗੇ, 95 ਦੀ ਹਾਂ ਨਾ।
95,000 ਦੀ, ਜਾਣ ਦੋ।
ਹਾਂਜੀ ਸੰਦੀਪ,
ਚਲੋ ਇਹ
ਇਹ ਸੰਦੀਪ ਬਾਅਦ ਮੰਨਿਆ ਵੈੜ ਹੋਣੀ
ਲੋ ਜੀ ਵੜਾ ਸੂਈਆਂ ਸਵਾਈਆਂ ਨਾਲੇ।
ਦੂਜੇ ਸੂਏ ਸੰਦੀਪ ਵੈੜ ਹੈ, ਮਗਰ ਬੱਚਾ, ਪਰਸੋਂ ਦੀ ਸੂਈ, ਨਾੜੂ ਵੇਖ ਲਓ, ਨਾੜੂ ਦਿਖਾ ਦਿਓ ਕੈਮਰਾਮੈਨ ਸਾਹਿਬ।
ਹਾਂ ਆ ਵੇ, ਬਸ ਠੀਕ ਆ।
ਤੇ ਸੰਦੀਪ 18 ਕਿਲੋ ਬੋਲਾ ਹੈ,
ਦੋ ਕੈਮਰਾਮੈਨ ਜੀ ਥੱਲੇ ਪਹਿਲਾਂ ਥਣ ਵਿਖਾਓ ਪੂਰੇ,
ਪਿੱਛੇ ਰੱਖ, ਪਿੱਛੇ ਬਣਾ
ਆ ਜਾਓ ਆ ਜਾਓ। 18 ਕਿਲੋ ਬੋਲਾ, 18 ਕਿਲੋ ਬੋਲੇ ਦੀ ਆ ਜੀ।
ਬੋਲਾ ਹੀ ਹੈ ਸੰਦੀਪ।
ਤੇ ਇਹ ਵੀ ਤੋਰੋ, ਵੇਖੋ ਬੈਠ ਦੀ ਬੋਦੀ ਬਾਦੀ।
ਆਹ ਵੇਖੋ
ਆਹ ਦੇਖੋ ਰੰਗ ਵੀ ਬੜਾ ਸੋਹਣਾ।
ਰੰਗ ਵੇਖੋ ਸੰਦੀਪ, 18 ਕਿਲੋ ਬੋਲਾ ਹੀ ਹੈ ਸੰਦੀਪ, ਵੇਖੋ
ਹਾਂ ਆਓ ਆ ਦੇਖੋ, ਦੇਖੋ ਦੇਖੋ ਕਰਾਂ ਦੇਖੋ, ਆ ਆਂ ਦੋ ਆਂ ਦੋ ਆਂ ਦੋ ਆ ਦੇ, ਠੀਕ ਹੈ ਨਾ? ਕੰਨ ਵੀ ਨਿੱਕੇ ਨਿੱਕੇ ਨਾਲੇ। ਵੇਖੋ ਲੇਵਾ, ਵੇਖੋ ਲੇਵਾ ਥਣ, ਪਰ ਜਿਹੜਾ ਲੱਗਾ ਬਸ ਕਮਾਲ ਨਾਲ ਫੋਟੋ ਖਿੱਚੋ ਕੈਮਰਾਮੈਨ ਜੀ, ਇਹਦੀ ਲੇਵੇ ਫੋਟੋ ਖਿੱਚੋ,
ਥਣ ਤੇ ਸੰਦੀਪ ਵੀਰ। ਇੱਕ ਵੀਰ ਨੇ ਸੰਦੀਪ ਵੀਰ ਪਿਛਲੀ ਵਾਰ ਕਮੈਂਟ ਕੀਤਾ ਸੀ ਵੀ 18 17 ਕਿਲੋ ਬੋਲਾ ਨਹੀਂ ਦਿਆ, ਗਾਈ ਬੱਧੀ ਵੀਡੀਓ ਪੈ ਚੱਲੀ, ਸ਼ਰਤ ਲਾ ਕੇ ਚੱਲੂਗਾ 18 ਕਿਲੋ ਬੋਲਾ ਮੈਂ ਗਾਈ ਥੱਲੇ ਆ।
ਫੋਟੋ ਉੱਪਰ ਉੱਪਰ ਕਰਕੇ। ਹਾਂਜੀ ਹਾਂ ਹਾਂ, ਬਸ ਠੀਕ ਆ।
ਗਾਈ ਆ ਸੰਦੀਪ ਵੀਰ, ਕਰ ਜਾਂਦੀ ਆ।
ਗਾਂ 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 ਵਾ
ਤੇ ਤੂੰ ਦਾ ਵੇਖੋ ਥਣ ਤੇ ਨਾੜਾਂ ਵੇਖੋ ਸੰਦੀਪ ਵੀਰ, ਪੈਪਾਂ ਲੱਗੀਆਂ, ਐਡਾ ਐਡਾ ਮੋਟਾ ਸੰਦੀਪ ਥਣ, ਐਨੇ ਨੇ ਕੀ ਕੱਢ ਦੇਣਾ ਬੋਲਾ।
ਨਹੀਂ, ਠੀਕ ਠੀਕ ਦਿਖੀ ਜਾਂਦੇ ਭਾਜੀ, ਦਿਖੀ ਜਾਂਦੇ। ਖਾਣਾ ਤੁੰਬਾ
ਗਾਈ ਨੇ ਉਹਨੇ ਕੱਢਣਾ ਇਹਦੀ ਜਾਨ ਆ।
ਨਾਲੇ ਥਣ ਵੇਖੋ ਸੁੰਬਾ ਲੱਗਾ।
ਹਾਂਜੀ, ਸੁੰਬਾ ਥਣ ਤੇ ਸੰਦੀਪ ਵੀਰ ਚੋਈ ਦੀ ਹੈ ਨਾ, 10 ਕਿਲੋ ਦੀ ਬਾਲਟੀ 15 ਦੀ ਝਟਕਾ ਕੇ ਪਰਾਂ ਮਾਰਦੀ।
ਅੱਛਾ।
ਹਾਂਜੀ, ਸਮਝਦੀ ਕੁੱਖ ਨਹੀਂ ਬਾਲਟੀ ਨੂੰ, ਗਾਲੀ ਪੈ ਜਾਂਦੀ ਵੈੜ ਉਸੇ ਵੇਲੇ ਸੰਦੀਪ ਵੀਰ। ਗਾਈ ਇਹ ਸੰਦੀਪ ਵੀਰ ਹਾਂ ਨਾ ਹੀ ਨਾ 75 ਦੀ ਦੇ ਦਾਂਗੇ।
ਕਰ ਦੋ ਮਾਨ।
ਪੰਜ ਛੱਡ ਦਾਂਗੇ।
70 ਦੀ।
70 ਦੀ ਸੰਦੀਪ ਵੀਰ, ਪਰ 25-26 ਕਿਲੋ ਦੁੱਧ।
ਬਸ ਠੀਕ ਆ, ਚੱਲਣ ਦੇ ਫਿਰ।
ਆ ਵੀ ਪੂਰੀ ਸੰਦੀਪ ਵੀਰ ਆ।
ਨਸਲ ਆ ਪੂਰੀ ਨਸਲ ਵੈੜਾਂ ਦੀ। ਇਹ ਵੀ ਸੂਈ ਆ।
ਤੰਬੂ ਤਾਣੀ।
ਮੈਂ ਵਾਕਈ ਗੱਲ ਵਿਖਾਓ। ਆਹ ਵਿਖਾਓ ਕੈਮਰਾਮੈਨ ਜੀ, ਦੇਖੋ, ਬਾ ਠੀਕ ਆ। ਬਣ ਗਈ ਗੱਲ। ਆਣ ਦੋ ਇਹ।
ਇਹ ਸੰਦੀਪ ਦੂਜੇ ਸੂਏ ਦੇ ਥੱਲੇ 15 ਕਿਲੋ ਦੁੱਧ 16।
ਇਹ ਵੀ ਤੋਰੋ। ਵੱਛੀ?
ਵੱਛੀ ਨਹੀਂ, ਵੱਛਾ ਜੀ।
ਵੱਛਾ, ਇਹਦੇ ਮਗਰ ਵੱਛਾ ਹੀ ਆ। ਲਓ ਜੀ, ਇਹ ਵੀ ਚੈੱਕ ਕਰੋ ਕਰਾਂ। ਦੇਖੋ। ਆ ਵੇਖੋ। ਬਸ ਠੀਕ ਆ, ਆਣ ਦੋ। ਚਲੋ ਲੈ ਗਏ ਇਹਨੂੰ ਵੀ।
ਇਹਨੂੰ 6-7 ਦਿਨ ਹੋ ਗਏ ਸੀ।
6-7 ਦਿਨ ਹੋ ਗਏ। ਠੀਕ ਹੈ, ਵੇਖੋ ਭਰਾ। ਲੇਵਾ ਲੂਵਾ ਚੈੱਕ ਕਰੋ। ਆ ਜਾਓ। ਹਾਂਜੀ ਫਿਰ।
ਇਹ ਸੀ ਹਾਂ ਨਾ 46 ਦੀ।
46,000 ਦੀ।
ਹਜ਼ਾਰ ਛੱਡ ਦਾਂਗੇ।
ਹਜ਼ਾਰ 45।
45 ਦੀ ਦਾ, 16-17 ਕਿਲੋ ਸੰਦੀਪ।
ਬਸ ਠੀਕ ਆ।
ਠੰਡੀ ਜੋ ਜਿਹੜਾ ਮਰਜ਼ੀ ਚੋ।
ਯਾਰ ਬੱਚਾ ਚੈੱਕ ਕਰਾ ਦਿਓ।
ਬੱਚਾ ਚੈੱਕ ਕਰਾ ਦੇ ਵੀਰ ਜੀ।
ਬਸ ਠੀਕ ਆ, ਆ ਜਾਓ। ਹੁਣ ਤਾਂ ਕਿੰਨੇ ਰਹਿ ਗਿਆ?
ਸੰਦੀਪ ਦਾ ਤੋਕੜ ਦਿਓ।
ਚੱਲੀ।
ਬਣੀ ਹੈ ਸੰਦੀਪ ਵੀਰ, ਮਹੀਨਾ ਹੋ ਗਿਆ।
ਬਸ ਠੀਕ, ਦੁੱਧ ਕਿੰਨਾ?
ਦੁੱਧ 8 ਕਿਲੋ।
ਬੱਚਾ ਹੈ ਨਹੀਂ?
ਬੱਚਾ ਨਹੀਂ।
ਮੁੱਲ?
ਮੁੱਲ ਸੰਦੀਪ ਹਾਂ ਨਾ 50 ਦੀ ਦੇ ਦਾਂਗੇ।
50,000।
ਹਾਂਜੀ, ਮਹੀਨਾ ਹੋ ਗਿਆ ਬਣੀ ਆ, ਪਰ ਗਾਰੰਟੀ ਕੋਈ ਨਹੀਂ, ਪਰ ਬਣੀ ਆ। ਪਰ 8 ਕਿਲੋ ਦੁੱਧ ਸੰਦੀਪ, 8 ਹੀ ਫੈਟ।
ਬਿਲਕੁਲ ਜੀ, ਬਿਲਕੁਲ।
ਵਧੀਆ ਮਹੀਂ ਹੈ ਸੰਦੀਪ ਵੀਰ, ਪਹਾੜੇ ਤੇ ਮਿਲਦੀ।
ਠੀਕ ਆ, 8 ਕਿਲੋ ਦੁੱਧ, ਹੋਰ ਕੀ ਚਾਹੀਦਾ?
ਹਾਂਜੀ, ਵਧੀਆ, 50 ਦੀ ਦੇ ਦਿੰਦੇ।
ਬਿਲਕੁਲ।
ਲਾਗੋਂ ਲਈ ਪਿੰਡੋਂ ਸੰਦੀਪ ਸਵੇਰੇ।
ਚਲੋ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਤੇ ਚੈੱਕ ਕਰ ਲਓ ਮੇਰੇ ਵੀਰ ਆ ਕੇ, ਤੇ ਆ ਜਾਓ ਇੱਕ ਵਾਰੀ ਫਿਰ ਬੂਰੀ ਫਿਰ ਇੱਕ ਵਾਰੀ ਫਿਰ ਵਿਖਾ ਲਓ, ਨਿਗਾਹ ਨੂੰ ਬਣਾ ਲਓ ਕੈਮਰਾਮੈਨ ਜੀ ਆ ਕੇ।
ਬੂਰੀ ਵਿਖਾ ਦਿਓ।
ਆਹ ਚੱਕ ਲਓ, ਆਹ ਚੱਕ ਲਓ, ਕੋਈ ਨਹੀਂ, ਕੋਈ ਪਤਾ ਲਿੱਸੀ ਨਾ ਹੋਵੇ।
ਨਹੀਂ।
ਆਹ ਝੋਟੀ, ਸਿਰਾ ਝੋਟੀ ਦਾ ਸਿਰਾ।
ਵੇਖ ਆ ਲੈ
ਹਾਂ, ਆ ਵੇਖੋ।
ਵੇਖੋ ਜੀ।
ਨਹੀਂ, ਠੀਕ ਹੈ ਜੀ।
ਅਗਲੇ ਬੰਨੇ ਨੂੰ ਥਣ ਵਿਖਾ ਦਿਓ ਜੀ।
ਬਸ ਠੀਕ ਆ। ਹੋਰ ਸੁਣਾਓ ਫਿਰ?
ਵਧੀਆ ਵਧੀਆ ਸੰਦੀਪ ਵੀਰ।
ਚਲੋ।
ਮੇਰਾ
ਹਾਂਜੀ। ਤੇ ਖਿੱਚ ਕੇ ਰੱਖੋ ਕੰਮ।
ਕੰਮ ਪੂਰਾ ਸੰਦੀਪ ਵੀਰ, ਬੰਬੀ ਤੇ ਕਰਤੀ ਵੱਡਾ ਹਾਲ।
ਅੱਜ ਉਧਰ ਹੈ ਨਾ? ਹਾਂਜੀ। ਇਹ ਵੇਚਤਾ?
ਇਹ ਸੰਦੀਪ ਵਿਕ ਗਿਆ।
ਚਲੋ ਕੋਈ ਨਹੀਂ, ਉੱਥੇ ਬਣਾਓ
ਉੱਥੇ ਸੰਦੀਪ ਜੁਗਾੜ ਆਪਾਂ, ਚਲੋ ਬਾਹਰ ਬੂਰ ਦਾ ਕਰੇਜ਼ ਹੈ ਨਹੀਂ ਆਪਾਂ ਨੂੰ।
ਨਾ ਨਾ, ਲੋੜ ਹੀ ਨਹੀਂ।
ਇੱਥੇ ਆਪਣਾ ਆਪਣਾ ਕੰਮ ਸੁਥਰਿਆ।
ਇੱਥੇ ਬੜਾ ਵਧੀਆ ਕੰਮ ਆ।
ਸੰਦੀਪ 30-40 ਪਸ਼ੂ ਰੱਖਣੇ ਚੰਗੇ।
ਠੀਕ ਆ।
ਹਾਂਜੀ।
ਚੰਗੇ ਝੋਟੀ। ਅਰੇ ਪੱਕੀਆਂ ਹੀ?
ਪੱਕੀਆਂ ਹਾਂਜੀ।
ਬਸ ਠੀਕ।
ਸੇਲ ਵਾਸਤੇ ਸੰਦੀਪ 30 ਕਰ ਦੇਣੀਆਂ।
ਬਸ ਠੀਕ ਹੈ।
ਹਾਂਜੀ।
ਚਲੋ।
ਵੱਡਾ ਹਾਲ ਸੰਦੀਪ ਛੱਤ ਆ।
ਹਾਂ, ਨਾ ਠੀਕ ਆ।
ਹਾਂਜੀ। ਤੇ 30 ਤੁਹਾਨੂੰ ਮਿਲਿਆ ਕਰਨਗੀਆਂ, 35 ਮੈਂ ਕਿਹਾ ਮਈਆਂ ਵਿਕਾਊ। 10 ਗਾਈਆਂ ਸੀ, ਵੱਡਾ ਕੰਮ ਕਰਨਾ।
ਤੀਜੇ ਦਾ ਵੀਡੀਓ ਡਿੱਗਿਆ ਕਰੂਗਾ।
ਮੈਂ ਨਾ ਸੰਦੀਪ ਰੋਜ਼ ਵੀਡੀਓ ਆਇਆ ਕਰੂ।
ਰੋਜ਼ ਹੀ?
ਹਾਂਜੀ, ਰੋਜ਼ ਹੀ। ਕਿਉਂਕਿ ਸੰਦੀਪ ਉਹ ਕੰਮ ਵੱਡਾ ਕਰਦਾ ਪੂਰਾ ਹਾਈ ਲੈਵਲ।
ਠੀਕ ਹੈ, ਠੀਕ ਹੈ।
ਹਾਂਜੀ, ਇੱਥੇ ਰਹਿਣਾ ਸੰਦੀਪ, ਇੱਥੇ ਨਹੀਂ।
ਨਾ, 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 ਲੋੜ ਨਹੀਂ, ਲੋੜ ਨਹੀਂ।
ਹਾਂਜੀ।
ਇੱਥੇ ਮੌਜ ਲੱਗੀ ਭਾਜੀ।
ਇੱਥੇ ਕੰਮ ਪੂਰਾ ਸਿਰੇ ਤੇ।
ਬਿਲਕੁਲ, ਬਿਲਕੁਲ। ਚਲੋ, ਹੋਰ ਜੀ?
ਵਧੀਆ, ਵਧੀਆ।
ਬੋਲੋ ਫਿਰ ਨੰਬਰ ਜੀ।
ਨੰਬਰ 9814624311, 9815097203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਸਤਿ ਸ਼੍ਰੀ ਅਕਾਲ।